ਆਮ ਆਦਮੀ ਪਾਰਟੀ ਦੇ ਨੇਤਾ ਸੋਮਨਾਥ ਭਾਰਤੀ ਨੇ ਵੱਡਾ ਦਾਅਵਾ ਕੀਤਾ ਹੈ। ਸੋਮਨਾਥ ਭਾਰਤੀ ਨੇ ਕਿਹਾ ਕਿ ਜੇਕਰ ਨਰਿੰਦਰ ਮੋਦੀ ਤੀਜੀ ਵਾਰ ਪ੍ਰਧਾਨ ਮੰਤਰੀ ਬਣਦੇ ਨੇ ਤਾਂ ਉਹ ਆਪਣਾ ਸਿਰ ਮੁੰਡਵਾ ਦੇਣਗੇ। ਇਸ ਦੌਰਾਨ ਪਾਰਟੀ ਦੇ ਕੌਮੀ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਦਾਅਵਾ ਕੀਤਾ ਕਿ ਇਸ ਵਾਰ ਤਾਂ ਇੰਡੀਆ ਗੱਠਜੋੜ ਕੇਂਦਰ 'ਚ ਮਜ਼ਬੂਤ ਅਤੇ ਸਥਿਰ ਸਰਕਾਰ ਬਣਾਵੇਗਾ। ਸੋ ਜਿਵੇਂ ਹੀ ਚੋਣਾਂ ਦਾ ਦੌਰ ਖਤਮ ਹੋਇਆ ਤਾਂ ਫਿਰ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਰਵੇਖਣ ਕੀਤੇ ਗਏ। ਮੀਡੀਆ ਅਦਾਰਿਆਂ ਨੇ ਆਪੋ ਆਪਣੇ Exit Poll ਸਾਹਮਣੇ ਲਿਆਂਦੇ ਕਿ ਇਸ ਸੂਬੇ ਦੇ ਵਿੱਚ ਜਾਂ ਫਿਰ ਇਸ ਹਲਕੇ ਦੇ ਵਿੱਚ ਇਸ ਪਾਰਟੀ ਨੂੰ ਇੰਨੀਆਂ ਵੋਟਾਂ ਜਾਂ ਫਿਰ ਇੰਨੀਆਂ ਸੀਟਾਂ ਜਿਹੜੀਆਂ ਆਉਣਗੀਆਂ। ਤਾਂ ਉਹਨਾਂ ਐਗਜ਼ਿਟ ਪੋਲਾਂ ਦੇ ਉੱਤੇ ਜਿਹੜੇ ਸਰਵੇਖਣ ਕੀਤੇ ਗਏ ਨੇ, ਉਹਨਾਂ ਦੇ ਉੱਤੇ ਸਿਆਸਤਦਾਨ ਵੀ ਆਪੋ ਆਪਣੀਆਂ ਟਿੱਪਣੀਆਂ ਕਰਨ ਲੱਗੇ ਤੇ ਉਸ ਦੇ ਚੱਲਦਿਆਂ ਆਮ ਆਦਮੀ ਪਾਰਟੀ ਦੇ ਸੋਮਨਾਥ ਭਾਰਤੀ ਨੇ ਐਕਸ ਦੇ ਉੱਤੇ ਪੋਸਟ ਪਾਈ ਕਿ ਜੇਕਰ ਮੋਦੀ ਤੀਜੀ ਵਾਰ ਪ੍ਰਧਾਨ ਮੰਤਰੀ ਬਣੇ ਤਾਂ ਮੈਂ ਆਪਣਾ ਸਿਰ ਮੁੰਡਵਾ ਲਵਾਂਗਾ। ਮੇਰੇ ਸ਼ਬਦ ਚੇਤੇ ਰੱਖਿਓ, 4 ਜੂਨ ਨੂੰ ਸਾਰੇ Exit Poll ਗਲਤ ਸਾਬਤ ਹੋਣਗੇ। ਮੋਦੀ ਜੀ ਤੀਜੀ ਵਾਰ ਪ੍ਰਧਾਨ ਮੰਤਰੀ ਨਹੀਂ ਬਣ ਸਕਣਗੇ। ਵਿਰੋਧੀ ਗੱਠਜੋੜ ਇੰਡੀਆ ਦਿੱਲੀ ਦੀਆਂ ਸਾਰੀਆਂ 7 ਸੀਟਾਂ ਜਿੱਤੇਗਾ। ਮੋਦੀ ਦੇ ਡਰ ਕਰਕੇ Exit Poll ਉਹਨਾਂ ਨੂੰ ਹਾਰਦਾ ਨਹੀਂ ਵਿਖਾ ਰਹੇ, ਇਸ ਲਈ ਸਾਨੂੰ ਸਾਰਿਆਂ ਨੂੰ 4 ਜੂਨ ਨੂੰ ਅਸਲ ਨਤੀਜਿਆਂ ਦਾ ਇੰਤਜ਼ਾਰ ਕਰਨਾ ਪਵੇਗਾ। ਭਾਜਪਾ ਦੇ ਖਿਲਾਫ ਭਾਰੀ ਵੋਟਾਂ ਪਈਆਂ ਹਨ, ਯਾਨੀ ਕਿ ਇੱਕ ਤਰੀਕੇ ਦਾ ਦਾਅਵਾ ਉਹਨਾਂ ਦੇ ਵੱਲੋਂ ਜ਼ਰੂਰ ਕੀਤਾ ਗਿਆ ਕਿ Exit Poll ਜਾਣਬੁੱਝ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਜਿੱਤਿਆ ਨਹੀਂ ਵਿਖਾ ਰਹੇ। 4 ਜੂਨ ਤੱਕ ਇੰਤਜ਼ਾਰ ਕਰੋ, 4 ਜੂਨ ਨੂੰ ਨਤੀਜੇ ਆਉਣਗੇ। ਤੇ ਬੀਤੇ ਦਿਨ ਹੀ ਇੰਡੀਆ ਗੱਠਜੋੜ ਦੇ ਵੱਲੋਂ ਇੱਕ ਬੈਠਕ ਵੀ ਕੀਤੀ ਗਈ, ਜਿਸ ਬੈਠਕ ਤੋਂ ਬਾਅਦ ਅਰਵਿੰਦ ਕੇਜਰੀਵਾਲ ਹੁਣਾਂ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਅਸੀਂ ਕੇਂਦਰ ਦੇ ਵਿੱਚ ਆਪਣੀ ਇੱਕ ਮਜ਼ਬੂਤ ਤੇ ਸਥਿਰ ਸਰਕਾਰ ਬਣਾਵਾਂਗੇ। ਸੋ ਯਾਨੀ ਕਿ ਵੋਟਾਂ ਦਾ ਦੌਰ ਹੁਣ ਖਤਮ ਹੋ ਗਿਆ ਹੈ, 4 ਜੂਨ ਨੂੰ ਨਤੀਜੇ ਆਉਣਗੇ ਕਿ ਦੇਸ਼ ਦੇ ਲੋਕਾਂ ਨੇ ਕਿਹੜੇ-ਕਿਹੜੇ ਉਮੀਦਵਾਰ ਦੇ ਉੱਤੇ ਆਪਣਾ ਭਰੋਸਾ ਜਤਾਇਆ ਤੇ ਕਿਹੜੀ ਪਾਰਟੀ ਮੁੜ ਤੋਂ ਦੇਸ਼ ਦੀ ਸੱਤਾ ਦੇ ਵਿੱਚ ਆਉਂਦੀ ਹੈ।